ਕਾ ਸਾਥੀਓ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਵੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਮੁੱਖ ਤੌਰ ਤੇ ਇਹ ਜਿਹੜਾ ਬਿਜਲੀ ਸੋਧ ਬਿੱਲ ਆ ਜਿਹੜਾ ਅਸੀਂ ਸਮਝਦੇ ਆਂ ਵੀ ਜਿਹੜਾ ਸਾਡਾ ਮੱਧ ਵਰਗ ਆ ਜਾਂ ਗਰੀਬ ਤਰਕਾ ਵਾ ਉਹਦੇ ਤੇ ਇਹ ਬਹੁਤ ਵੱਡਾ ਆਰਥਿਕ ਹਮਲਾ ਵਾ ਕਿਉਂਕਿ ਪਹਿਲਾਂ ਹੀ ਤੰਗੀਆਂ ਤਰਸ਼ੀਆਂ ਦੇ ਵਿੱਚ ਅਸੀਂ ਆਪਦੀ ਜ਼ਿੰਦਗੀ ਕਿਵੇਂ ਕੱਟ ਰਹੇ ਆਂ ਕਿਵੇਂ ਆਦਾ ਗੁਜ਼ਾਰਾ ਕਰ ਰਹੇ ਆਂ ਉਸ ਤੋਂ ਵੀ ਅੱਗੇ ਜਾ ਕੇ ਇਹ ਬਿਜਲੀ ਸੋਧ ਬਿੱਲ ਲੈ ਆਉਣਾ ਇਹਦੇ ਨਾਲ ਸਾਡੀ ਜਿਹੜੀ ਗਰੀਬ ਤਬਕਾ ਵਾ ਉਹਦੇ ਤੇ ਬਹੁਤ ਵੱਡਾ ਮਾਰੂ ਅਸਰ ਪਊਗਾ ਜੇ ਬਿਜਲੀ ਬੋਰਡ ਦੀ ਗੱਲ ਕਰੀਏ ਅਸੀਂ ਇਹਨੂੰ ਅਸੀਂ 2-3 ਭਾਗਾਂ 'ਚ ਵੰਡ ਸਕਦੇ ਹਾਂ ਇੱਕ ਤਾਂ ਜਿਹੜਾ ਬਿਜਲੀ ਦੀ ਪੈਦਾਵਾਰ ਵਾਲਾ ਸਿਸਟਮ ਆ ਆਪਾਂ ਜਾਣਦੇ ਹਾਂ ਕਿ 2003 ਤੋਂ ਲੈ ਕੇ ਜਦੋਂ ਇਹਨਾਂ ਨੇ ਬਿਜਲੀ ਵਿਭਾਗ ਨੂੰ ਨਿਗਮੀਕਰਨ ਕੀਤਾ ਵਾ ਉਹਨੂੰ ਨਿਗਮਾਂ 'ਚ ਵੰਡਿਆ ਉਸ ਤੋਂ ਬਾਅਦ ਇਹਨਾਂ ਨੇ ਸਰਕਾਰੀ ਜਿਹੜੇ ਪਲਾਂਟ ਸੀ ਜਿੱਥੇ ਆਪਣੀ ਬਿਜਲੀ ਪੈਦਾ ਹੁੰਦੀ ਸੀ ਉਹਨਾਂ ਨੂੰ ਡਾਊਨ ਕਰਨਾ ਸ਼ੁਰੂ ਕਰਤਾ ਉਹਨਾਂ ਨੂੰ ਅਹਿਮੀਅਤ ਘਟਾ ਦੇਣੀ ਸ਼ੁਰੂ ਕਰਤੀ ਤੇ ਪ੍ਰਾਈਵੇਟ ਪਲੇਅਰਾਂ ਤੋਂ ਇਹਨਾਂ ਨੇ ਬਿਜਲੀ ਖਰੀਦਣੀ ਸ਼ੁਰੂ ਕਰਤੀ ਕਹਿਣ ਦਾ ਮਤਲਬ ਕਿ ਬਿਜਲੀ ਪੈਦਾ ਕਰਨ ਦੇ ਵਿੱਚ ਪ੍ਰਾਈਵੇਟੇਸ਼ਨ ਦਾ ਜਿਹੜਾ ਕੰਮ ਆ 2300 ਜਾਂ ਉਸ ਤੋਂ ਵੀ ਪਹਿਲਾਂ ਦਾ ਉਹ ਪਲੇਅਰ ਵੱਢ ਚੁੱਕੇ ਆ ਉਹਨਿਹਦਾ ਅਗਲਾ ਪੱਖ ਕੀ ਆ ਅਗਲਾ ਪੱਖ ਇਹਦਾ ਹੈਗਾ ਵਾ ਬਿਜਲੀ ਦੀ ਵੰਡ ਪ੍ਰਣਾਲੀ ਵੰਡ ਪ੍ਰਣਾਲੀ ਦੇ ਵਿੱਚ ਹੁਣ ਤੱਕ ਤਾਂ ਸਿਰਫ ਉਹ ਕੀ ਕਰਦੇ ਸੀਗੇ ਵੀ ਬਿਜਲੀ ਪੈਦਾ ਕਰਕੇ ਸਰਕਾਰ ਨੂੰ ਵੇਚਦੇ ਸੀ ਸਰਕਾਰ ਅੱਗੇ ਵੰਡਦੀ ਸੀ ਤੇ ਉਹਦੇ ਨਾਲ ਹੀ ਸਰਕਾਰ ਦਾ ਜਿਹੜਾ ਰੈਗੂਲੇਟਰੀ ਕਮਿਸ਼ਨ ਆ ਉਹ ਰੇਟ ਤੈਅ ਕਰਦਾ ਸੀ ਤੇ ਅਗਰਾ ਹੀ ਵੀ ਉਹ ਕਰਦਾ ਸੀ ਪਰ ਜਿਹੜਾ ਨਵਾਂ ਇਹ ਲੈ ਕੇ ਆਇਆ 2025 ਵਾਲਾ ਸੋਧ ਕਰਕੇ ਉਹਦੇ ਵਿੱਚ ਇਹ ਪੂਰਾ ਸੂਰਾ ਪ੍ਰਾਈਵੇਟ ਕਰਨ ਜਾ ਰਹੇ ਆ ਜਿਵੇਂ ਕਿ ਬਿਜਲੀ ਦੀ ਵੰਡ ਪ੍ਰਣਾਲੀ ਵੀ ਇੱਕ ਪ੍ਰਾਈਵੇਟ ਪਲੇਅਰ ਤੇ ਤੈਅ ਕਰੂਗਾ ਉਸ ਤੋਂ ਬਾਅਦ ਜਿਹੜੀ ਉਹਦੇ ਰੇਟ ਆ ਰੇਟ ਕਿਉਂਕਿ ਜਦੋਂ ਰੈਗੂਲੇਟਰੀ ਕਮਿਸ਼ਨ ਤੈਅ ਕਰਦਾ ਸੀ ਲੋਕਾਂ ਦਾ ਥੋੜਾ ਬੋਧਾ ਖਿਆਲ ਰੱਖਦਾ ਸੀ ਤੇ ਆਪਾਂ ਸਾਰੇ ਜਾਣਦੇ ਆ ਵੀ ਜਦੋਂ ਵੀ ਇਹ ਕੋਈ ਜਿਹੜਾ ਪ੍ਰਾਈਵੇਟ ਬੰਦਾ ਠੇਕਾ ਲੈਂਦਾ ਉਹਨੂੰ ਸਿਰਫ ਆਪਦੇ ਮੁਨਾਫੇ ਨਾਲੋ ਮਸਲਾ ਹੁੰਦਾ ਉਹਨੂੰ ਇਹ ਕੋਈ ਮਸਲਾ ਨਹੀਂ ਵੀ ਲੋਕਾਂ ਦੀਆਂ ਭਾਵਨਾਵਾਂ ਕੀ ਆ ਜਾਂ ਲੋਕ ਗੁਜ਼ਾਰਾ ਕਿਵੇਂ ਕਰਨਗੇ ਕਿ ਲੋਕ ਇਹ ਜਿਹੜੀ ਜਿੰਨੀ ਵੀ ਇਹ ਲਾ ਰਹੇ ਅਸੀਂ ਬੈਲੇ ਦੇ ਸਕਦੇ ਆ ਕਿ ਨਹੀਂ ਦੇ ਸਕਦੇ ਉਹਨਾਂ ਨੂੰ ਇਹਨਾਂ ਗੱਲਾਂ ਨਾਲ ਜ਼ਿਆਦਾ ਫਰਕ ਨਹੀਂ ਹੁੰਦਾ ਗਾ ਸੋ ਇਹ ਉਹਨਾਂ ਨੇ ਜਿਹੜਾ ਵੰਡ ਪ੍ਰਣਾਲੀ ਆ ਉਹ ਵੀ ਪ੍ਰਾਈਵੇਟ ਹੱਥਾਂ ਚ ਦੇਤੀ ਆ ਇਸ ਦੇ ਨਾਲ ਹੀ ਜਿਹੜੀ ਅਗਰਾਹੀ ਆ ਅਗਰਾਹੀ ਦਾ ਸਿਸਟਮ ਜਿਹੜਾ ਵਾ ਉਹ ਵੀ ਉਹਨਾਂ ਨੇ ਡਿਜੀਟਲ ਕਰਤਾ ਇਹਦੇ ਨਾਲ ਆਪਣੀ ਜ਼ਿੰਦਗੀ ਤੇ ਕਈ ਵੱਡੇ ਫਰਕ ਪੈਣੇ ਆ ਇੱਕ ਤਾਂ ਜਿਹੜਾ ਅਗਰਾਹੀ ਦੇ ਆਪਾਂ ਪਤਾ ਵੀ ਬਹੁਤ ਵੱਡੇ ਪੱਧਰ ਤੇ ਆਪਣੇ ਮੁੰਡੇ ਕੰਮ ਤੇ ਲੱਗੇ ਹੋਏ ਆ ਜਿਹੜਿਆਂ ਨੂੰ ਨੌਕਰੀ ਕਰਦੇ ਆ ਉਹ ਮੀਟਰ ਦੇਖਣ ਜਾਂਦੇ ਆ ਉਹ ਬਾਅਦ ਵਿੱਚ ਵਿੱਚੋ ਬਿਲ ਜਿਸ ਤਰ੍ਹਾਂ ਸਿਸਟਮ ਪਹਿਲਾਂ ਚੱਲਦਾ ਉਸ ਤਰ੍ਹਾਂ ਚੱਲਦਾ ਉਹ ਸਾਰੇ ਦੇ ਸਾਰੇ ਜਿਹੜੇ ਆ ਉਹ ਬੇਰੋਜ਼ਗਾਰ ਹੋਣਗੇ ਇੱਕ ਨੰਬਰ ਦਾ ਦੂਸਰਾ ਜਿਹੜਾ ਆਪਾਂ ਦੂਜੇ ਸੂਟਿਆਂ ਵਿੱਚ ਹੁਣ ਤੱਕ ਦੇਖਿਆ ਵਾ ਵੀ ਇਹ ਸਿਸਟਮ ਆਪਰੇ ਤਾਂ ਹੁਣ ਲਾਗੂ ਕਰਨ ਜਾ ਰਹੇ ਆ ਜਾਂ ਮੱਧ ਪ੍ਰਦੇਸ਼ ਚ ਯੂਪੀ ਦੇ ਵਿੱਚ ਪਹਿਲਾਂ ਹੋਇਆ ਵਾ ਉੱਥੇ ਕੀ ਕਰਦੇ ਆ ਉੱਥੇ ਤੁਹਾਨੂੰ ਧਿਆਨ ਹੋਊਗਾ ਜਦੋਂ ਆਹ ਸ਼ਰਾਬ ਦੇ ਠੇਕੇਦਾਰ ਆ ਜਿਹੜੇ ਇਹ ਕਿਵੇਂ ਚੱਲਦੇ ਆ ਪਿੰਡਾਂ ਦੇ ਵਿੱਚ ਬੰਦੂਖਾਂ ਲੈ ਕੇ ਗੁੰਡਾਂ ਸਰ ਨਾਲ ਨਾਲ ਲੈ ਕੇ ਕਿਸ ਤਰ੍ਹਾਂ ਇਹ ਪਿੰਡਾਂ 'ਚ ਹਰਲ ਹਰਲ ਕਰਦੇ ਫਿਰਦੇ ਹੁੰਦੇ ਸੀ ਉਹਨਾਂ ਤਾਂ ਚਲੋ ਥੋੜਾ ਜਿਆਦਾ ਘਟ ਗਿਆ ਲੋਕਾਂ ਦੇ ਉੱਤੇ ਘਰਾਂ 'ਚ ਵੜ ਜਾਂਦੇ ਸੀਗੇ ਤਲਾਸ਼ੀਆਂ ਲੈਣ ਲਾ ਪੈਂਦੇ ਸੀ ਬਿਨਾਂ ਕਿਸੇ ਵਾਰੰਟ ਤੋਂ ਬਿਲਕੁਲ ਉਸੇ ਤਰਜ਼ ਤੇ ਐਮਪੀ ਦੇ ਵਿੱਚ ਯੂਪੀ ਦੇ ਵਿੱਚ ਜਿਹੜੇ ਪ੍ਰਾਈਵੇਟ ਕੰਪਨੀਆਂ ਨੇ ਵੰਡ ਪ੍ਰਣਾਲੀ ਦੇ ਵਿੱਚ ਹਿੱਸਾ ਲਿਆ ਵਾ ਜਾਂ ਠੇਕੇ ਲੈ ਆ ਉਹ ਸਾਰੇ ਦੇ ਉੱਤੇ ਕਬਜ਼ਾ ਕਰਕੇ ਬਿਲਕੁਲ ਉਸੇ ਤਰਜ਼ ਤੇ ਹੋ ਜਾਂਦੇ ਆ ਬੰਦੂਖਾਂ ਨਾਲ ਲੈ ਕੇ ਗੁੰਡੇ ਨਾਲ ਲੈ ਕੇ ਹਰਲ ਹਰਲ ਕਰਕੇ ਲੋਕਾਂ ਦੇ ਘਰੇ ਵੜਦੇ ਆ ਤਲਾਸ਼ੀਆਂ ਲੈਂਦੇ ਆ ਸੋ ਇਹਦੇ ਨਾਲ ਪੰਜਾਬ ਦਾ ਮਾਹੌਲ ਵੀ ਖਰਾਬ ਹੋਊਗਾ ਤੇ ਜਿਹੜੀ ਪ੍ਰਧਾਨ ਜੀ ਪਹਿਲਾਂ ਗੱਲ ਕਰਕੇ ਗਏ ਸੀ ਬਿਲਕੁਲ ਠੀਕ ਆ ਇਹਦਾ ਜੇ ਸਭ ਤੋਂ ਵੱਧ ਨੁਕਸਾਨ ਹੋਣਾ ਤਾਂ ਉਸ ਤਬਕੇ ਨੂੰ ਹੋਣਾ ਵਾ ਜਿਹਦੀ ਕੋਈ ਆਵਾਜ਼ ਚੱਕਣ ਨੂੰ ਤਿਆਰ ਨਹੀਂ ਸ਼ਹਿਰੀ ਜਿਹੜਾ ਗਰੀਬ ਤਬਕਾ ਵਾ ਕਿਉਂਕਿ ਉਹ ਪਿੰਡਾਂ ਨਾਲੋਂ ਉਹਨਾਂ ਦੀ ਸਥਿਤੀ ਕਾਫੀ ਵੱਖਰੀ ਆ ਪਿੰਡਾਂ 'ਚ ਹਜੇ ਆਪਣੇ ਫਿਰ ਵੀ ਬਰਕਤ ਆ ਏਕਾ ਵਾ ਉਹ ਕਿਸੇ ਗਲਤ ਕੰਮ ਦੇ ਖਿਲਾਫ ਆਵਾਜ਼ ਠਾ ਲੈਂਦੇ ਆ ਪਰ ਸ਼ਹਿਰਾਂ ਦੇ ਵਿੱਚ ਉਸ ਤਰ੍ਹਾਂ ਨਹੀਂਗਾ ਜਿਹੜਾ ਬੰਦੇ ਨੂੰ ਇਹ ਗੁੰਡੇ ਲੈ ਕੇ ਧਮਕਾਉਣ ਡਰਾਉਣ ਵਾਲੀ ਗੱਲ ਆ ਸਾਫ਼ ਲੱਗਦਾ ਵੀ ਇਹ ਸ਼ਹਿਰਾਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਕਰੂਗੀ ਇਹ ਤੇ ਜਿਹੜੇ ਰੋਜ਼ਗਾਰ ਤੋਂ ਵਿਹੋਣੇ ਲੋਕ ਆ ਜਿਹਨਾਂ ਕੋਲੇ ਪਹਿਲੇ ਰੋਜ਼ਗਾਰ ਨਹੀਂ ਕੋਈ ਉਹ ਇਸ ਤਰ੍ਹਾਂ ਦੇ ਜਿਹੜੇ ਬੈਲ ਆ ਉਹ ਨਹੀਂ ਪਰ ਸਕਦੇ ਇਹਦੇ 'ਚ ਸਮਝਣ ਵਾਲੀ ਗੱਲ ਇੱਕ ਹੋਰ ਵੀ ਆ ਜਦੋਂ ਤਿੰਨ ਖੇਤੀ ਬਨੂਨ ਆਏ ਸੀਗੇ ਇੱਕ ਪਾਸੇ ਕਿਹਾ ਜਾ ਰਿਹਾ ਸੀ ਵੀ ਜਿਹੜਾ ਪੰਜਾਬ ਦਾ ਮੰਡੀ ਸਿਸਟਮ ਆ ਉਹ ਪੂਰੇ ਏਸ਼ੀਆ ਦਾ ਸਭ ਤੋਂ ਵਧੀਆ ਮੰਡੀ ਸਿਸਟਮ ਆ ਖਰੀਦ ਕਰਨ ਦਾ ਫਸਲਾਂ ਵੇਚਣ ਦਾ ਉਹਨੂੰ ਵੀ ਪ੍ਰਾਈਵੇਟ ਹੱਥਜ ਦੇਣ ਤੌਰ ਤੇ ਜਿੰਨੀ ਕੋਈ ਰੇਲਵੇ ਹੋਵੇ 에어ਪੋਰਟਾਂ ਹੋਣ ਸਾਰੇ ਦਾ ਕੁਝ ਇਹਦੇ ਨਾਲ ਹੀ ਹੁਣ ਬਿਜਲੀ ਦੀ ਇਹ ਪ੍ਰਾਈਵੇਟ ਨੂੰ ਸੌਂਪਣਾ ਜਿਹਨੇ ਸ਼ੁਰੂ ਕਰਦਾ ਇਹਦੇ ਪਿੱਛੇ ਕਾਰਨ ਕੀ ਅਸੀਂ ਸਰਕਾਰਾਂ ਚੁੰਦੇ ਆ ਸਰਕਾਰਾਂ ਅਸੀਂ ਕੀ ਉਹਨਾਂ ਨੂੰ ਸਿਰਫ ਵੱਡੀਆਂ ਗੱਡੀਆਂ ਚ ਘੁੰਮਣ ਤੇ ਅਯਾਸ਼ੀਆਂ ਕਰਨ ਵਾਸਤੇ ਸਰਕਾਰਾਂ ਨਹੀਂ ਚੁੰਦੇ ਸਰਕਾਰਾਂ ਚੁੰਨਣ ਪਿੱਛੇ ਮੁੱਖ ਮਕਸਦ ਸਦਾ ਇਹ ਹੁੰਦਾ ਵੀ ਜਿੰਨਾ ਵੀ ਸਿਸਟਮ ਚੱਲ ਰਿਹਾ ਜਿੰਨਾ ਪ੍ਰਬੰਧ ਚੱਲ ਰਿਹਾ ਇਹ ਬੰਦੇ ਉਹ ਪ੍ਰਬੰਧ ਨੂੰ ਚਲਾਉਣਗੇ ਇਸ ਕਰਕੇ ਅਸੀਂ ਸਰਕਾਰ ਬਣਾਉਨੇ ਆ ਹੁਣ ਉਹ ਬੰਦੇ ਆਪ ਦੇ ਜਿਹੜੇ ਜਿਹੜੀ ਜ਼ਿੰਮੇਵਾਰੀ ਲੋਕਾਂ ਨੇ ਦਿੱਤੀ ਆ ਫੋੜੇ ਤੋਂ ਭੱਜ ਰਹੇ ਆ ਭੱਜ ਕੇ ਸਾਰਾ ਕੁਝ ਪ੍ਰਾਈਵੇਟ ਬੰਦਿਆਂ ਨੂੰ ਦੇ ਰਹੇ ਆ ਠੇਕੇਦਾਰਾਂ ਨੂੰ ਦੇ ਰਹੇ ਆ ਤੇ ਫਿਰ ਕੋਈ ਮਤਲਬ ਨਹੀਂ ਰਹਿ ਜਾਂਦਾ ਸਰਕਾਰਾਂ ਚੁਣਨ ਦਾ ਜਦੋਂ ਸਾਰਾ ਕੁਝ ਕਰਨਾ ਹੀ ਪ੍ਰਾਈਵੇਟਾਂ ਨੇ ਜਦੋਂ ਤੁਸੀਂ ਕੁਝ ਅਮੀਰ ਬੰਦਿਆਂ ਨੂੰ ਖੁੱਲ ਦੇ ਰਹੇ ਹੋ ਵੀ ਉਹ ਸਾਰੇ ਕਾਸ ਦੀ ਲੁੱਟ ਕਰਨ ਆਪਦੇ ਮਨਮਰਜ਼ੀ ਦਾ ਰੇਟ ਤੈਅ ਕਰਨਾ ਮਨਮਰਜ਼ੀ ਨਾਲ ਉਹ ਸਾਰਾ ਸਿਸਟਮ ਚਲਾਉਣਾ ਫਿਰ ਸਰਕਾਰਾਂ ਜਿਹੜੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਰਹੀਆਂ ਵਾ ਇਹ ਦੇਸ਼ ਨੂੰ ਬਹੁਤ ਹੀ ਬੁਰੇ ਹਾਲਾਤਾਂ ਚ ਲੈ ਕੇ ਜਾ ਰਿਆ ਪਿਛਲੇ ਦਿਨੀ ਅਸੀਂ ਭਾਰਤ ਪਾਕਿਸਤਾਨ ਦੀ ਉਹ ਉਹ ਜਿਹੜੀ ਟਕਰਾਅ ਹੋਇਆ ਉਹਦੇ ਚ ਸਾਡੇ ਸਾਹਮਣੇ ਮਿਲਦਾ ਸਭ ਤੋਂ ਵੱਡੀ ਦੇਨ ਪ੍ਰਾਈਵੇਟੇਸ਼ਨ ਦੀ ਜੇ ਕੋਈ ਮਾੜੀ ਗੱਲ ਸਾਹਮਣੇ ਆਈ ਤਾਂ ਉਹਦੇ ਚ ਆਈ ਆ ਅਸੀਂ ਅਮਬਾਨੀ ਦੇ ਭਰਾ ਨੂੰ ਉਹ ਰਫੇਲ ਚ ਹਰਜਾਂ ਦੇ ਰੱਖਰਖਾਬ ਦਾ ਠੇਕਾ ਦੇਤਾ ਤੇ ਜਿਹਦੇ ਵਿੱਚ ਸਾਨੂੰ ਵੱਡੇ ਪੱਧਰ ਤੇ ਨਿਮੋਸ਼ੀ ਹੋਈ ਆ ਕਿਉਂਕਿ ਪ੍ਰਾਈਵੇਟ ਬੰਦਾ ਆਪਦੇ ਮੁਨਾਫੇ ਤੋਂ ਅੱਗੇ ਸੋਚ ਹੀ ਨਹੀਂ ਸਕਦਾ ਕੁਝ ਸੋ ਇਹਦੇ ਆਸਤੇ ਜਿੱਥੇ ਪੰਜਾਬ ਪੂਰੇ ਚ ਰੋਸ ਆ ਇਸ ਵੇਲੇ ਅਸੀਂ ਸਮਝਦੇ ਆਂ ਵੀ ਇਹ ਜਿਹੜਾ ਸਿਸਟਮ ਸਾਡਾ ਪਹਿਲਾਂ ਚੱਲ ਰਿਹਾ ਸੀਗਾ ਸਰਕਾਰੀ ਤੌਰ ਤੇ ਅਸੀਂ ਬਿਜਲੀ ਵਰਤ ਰਹੇ ਸੀਗੇ ਬਿੱਲ ਪੇ ਕਰ ਰਹੇ ਸੀ ਵਧੀਆ ਸਿਸਟਮ ਚੱਲ ਰਿਹਾ ਸੀ ਉਸ ਨੂੰ ਖਰਾਬ ਕਰਕੇ ਪ੍ਰਾਈਵੇਟ ਹੱਥਾਂ ਚ ਦੇਣਾ ਇਹ ਇੱਕ ਤਰ੍ਹਾਂ ਨਾਲ ਗਰੀਬ ਲੋਕਾਂ ਦੀਆਂ ਜੇਬਾਂ ਤੇ ਡਾਕਾ ਵਾ ਉਹਨਾਂ ਦੀ ਲੁੱਟ ਦਾ ਰਾਹ ਖੋਲਿਆ ਜਾ ਰਿਹਾ ਵਾ ਅਮੀਰਾਂ ਦੀਆਂ ਤਜੋਰੀਆਂ ਭਰਨ ਦਾ ਇੱਕ ਰਾਹ ਅਧਰਾ ਕੀਤਾ ਜਾ ਰਿਹਾ ਵਾ ਸੋ ਪੰਜਾਬ ਦੀਆਂ ਪੰਜ ਜਥੇਬੰਦੀਆਂ ਵੱਲੋਂ ਅਸੀਂ ਇਹ ਤੈਅ ਕੀਤਾ ਵਾ ਵੀ ਇਸ ਬਿੱਲ ਨੂੰ ਵਾਪਸ ਕਰਾਉਣ ਵਾਸਤੇ ਹੋਰ ਮੁਲਾਜ਼ਮ ਜਥੇਬੰਦੀਆਂ ਨੇ ਵੀ ਸਾਨੂੰ ਫੋਨ ਤੇ ਸਹਿਮਤੀ ਦਿੱਤੀ ਆ ਵੀ ਉਹੋ ਵੀ ਇਸ ਘੋਲ ਦੇ ਵਿੱਚ ਸ਼ਾਮਲ ਹੋਣਗੇ ਤੇ ਇੱਕ ਅਸੀਂ ਅਪੀਲ ਵੀ ਕਰਦੇ ਆ ਤੁਹਾਡੇ ਮਾਧਿਅਮ ਰਹੀਂ ਬੇਸ਼ੱਕ ਅੱਜ ਵੱਖ-ਵੱਖ ਫਰੰਟ ਬਣਾ ਕੇ ਅਸੀਂ ਇਸ ਸੋਧ ਬਿੱਲ ਦੇ ਖਿਲਾਫ ਲੜ ਰਹੇ ਆ ਲੈਂਡ ਪੂਲਿੰਗ ਵਾਲੇ ਮਸਲੇ ਦੇ ਖਿਲਾਫ ਲੜ ਰਹੇ ਆ ਅਸੀਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਾਂਗੇ ਚਾਹੇ ਉਹ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਦੇ ਸਾਰੇ ਪੱਤਰਕਾਰ ਸਾਥੀਆਂ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਸਾਡੇ ਛੋਟੇ ਸੱਦੇ ਤੇ ਬਹੁਤ ਪ੍ਰੈਸ ਜਿਹੜਾ ਲੁਧਿਆਣੇ ਦੀ ਪ੍ਰੈਸ ਸਾਡਾ ਬਹੁਤ ਸਾਥ ਦਿੰਦੀ ਆ ਕਿਸਾਨ ਜਥੇਬੰਦੀਆਂ ਜਿਹੜੀ ਵੀ ਲੜਾਈ ਲੜਦੀਆਂ ਨੇ ਉਹਦੇ ਵਿੱਚ ਤੁਹਾਡੀ ਅਹਿਮ ਭੂਮਿਕਾ ਜਿਹੜੀ ਹੁੰਦੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਜਿਹੜਾ ਬਿਜਲੀ ਬਿੱਲ 225 ਜਿਹਦੇ ਵਿੱਚ ਬਿਲਕੁਲ ਸਾਰੇ ਬਿਜਲੀ ਪਾਵਰ ਕਾਮ ਸੈਕਟਰ ਨੂੰ ਨਿੱਜੀ ਹੱਥਾਂ 'ਚ ਦੇਣ ਜਾ ਰਹੀ ਹੈ ਸਰਕਾਰ ਉਹਦੇ ਖਿਲਾਫ ਜਿਹੜੀ ਅਸੀਂ ਕੇ ਮਹਿਮ ਚ ਸ਼ੁਰੂ ਕਰ ਰਹੇ ਹਾਂ ਤੇ ਜਿਵੇਂ ਕਿ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ ਕੀ ਸੀ ਇਹ ਪੂਰਾ ਮਾਮਲਾ ਹੈ ਕੀ ਆ ਉਹਦੇ ਬਾਰੇ ਮੈਂ ਤੁਹਾਨੂੰ ਜਾਣਕਾਰੀ ਦੇ ਦਿੰਦਾ ਜਿਹੜਾ ਬਿਜਲੀ ਬਿੱਲ 1948 ਆਇਆ ਸੀ ਜਦੋਂ ਪਾਸ ਹੋਇਆ ਤੇ ਉਹਦੇ ਵਿੱਚ ਜਿਹੜਾ ਕਸਤਕਾਰ ਤੋਂ ਸਿਰਫ 3% ਜਿਹੜਾ ਮੁਨਾਫਾ ਸਰਕਾਰ ਨੇ ਲੈਣਾ ਕੀਤਾ ਸੀ ਬਹੁਤ ਵਧੀਆ ਚੱਲਿਆ ਉਹ ਤੋਂ ਬਾਅਦ ਬਿਜਲੀ ਬਿੱਲ 2003 ਇਹਨਾਂ ਨੇ ਪੂਰੀ ਸੋਧ ਕਰਕੇ ਲੈ ਕੇ ਆਂਦਾ ਉਹਦੇ ਵਿੱਚ ਇਹਨਾਂ ਨੇ ਜਿਹੜਾ ਖਪਤਕਾਰ ਤੋਂ ਮੁਨਾਫਾ ਉਹ 16% ਕਰਤਾ ਔਰ ਉਸੇ ਬਿੱਲ ਦੇ ਤਹਿਤ ਜਿਹੜਾ ਬਿਜਲੀ ਦਾ ਨਿਜੀਕਰਨ ਸ਼ੁਰੂ ਹੋਇਆ ਜਿਸ ਵਿੱਚ ਬਿਜਲੀ ਪੈਦਾ ਕਰਨ ਲਈ ਪ੍ਰਾਈਵੇਟ ਕੰਪਨੀਆਂ ਨੇ ਹੱਥਾਂ ਚ ਦੇ ਦਿੱਤਾ ਕੰਮ ਔਰ ਉਹਨਾਂ ਤੋਂ ਮਹਿੰਗੇ ਰੇਟਾਂ ਦੇ ਵਿੱਚ ਬਿਜਲੀ ਖਰੀਦਣ ਲਈ ਜਿਹੜੇ ਉਹਨਾਂ ਨਾਲ ਸਮਝੌਤੇ ਕਰ ਲਏ ਇਹਦਾ ਕਾਫੀ ਰੌਲਾ ਪਿਆ ਵਿਧਾਨ ਸਭਾ ਜੀ ਪੈਂਦਾ ਰਿਹਾ ਬਾਹਰ ਲੋਕ ਵੀ ਪਉਂਦੇ ਰਹੇ ਪਰ ਇਹ ਕੋਈ ਵੀ ਇਹਦਾ ਫਰਕ ਨਹੀਂ ਪਿਆ ਅਗਲੀਆਂ ਸਰਕਾਰਾਂ ਆਉਂਦੀਆਂ ਰਹੀਆਂ ਚਲਦੀਆਂ ਰਹੀਆਂ 2020 ਦੇ ਵਿੱਚ ਆ ਕੇ ਸਰਕਾਰਾਂ ਨੇ ਦੁਬਾਰੇ ਫੇਰ ਇਹਨੂੰ ਨਿੱਜੀ ਹੱਥਾਂ 'ਚ ਦੇਣ ਲਈ ਆਪਣੀਆਂ ਜਿਹੜੀਆਂ ਕੋਸ਼ਿਸ਼ਾਂ ਦੀ ਸ਼ੁਰੂ ਕਰਦੀਆਂ ਬਿਜਲੀ ਬਿੱਲ 2023 ਆਇਆ ਜਿਹੜਾ ਕਿ ਆਟਮ ਸਟੈਂਡਿੰਗ ਕਮੇਟੀ ਨੇ ਕਰੇ ਜਿਹਦੀ ਜਿਹਦੀ ਸੋਧ ਨਹੀਂ ਹੋ ਸਕੀ ਉਹਨਾਂ ਜਿਹੜਾ ਬਿਜਲੀ ਬਿੱਲ 2025 ਆ ਰਿਹਾ ਜਿਹਦੇ ਤਹਿਤ ਸਮਾਰਟ ਮੀਟਰ ਲੱਗ ਰਹੇ ਨੇ ਔਰ ਉਹਦੇ ਜਿੰਨੇ ਨੁਕਸਾਨ ਆਪਾਂ ਨੂੰ ਹੋਣੇ ਆ ਔਰ ਸਭ ਤੋਂ ਵੱਡਾ ਨੁਕਸਾਨ ਜਿਹੜਾ ਉਹ ਸ਼ਹਿਰੀ ਏਰੀਆ ਨੂੰ ਹੋ ਰਿਹਾ ਪਿੰਡਾਂ ਵਾਲਿਆਂ ਨੂੰ ਘੱਟ ਹੋ ਰਿਹਾ ਸ਼ਹਿਰੀ ਨੂੰ ਜ਼ਿਆਦਾ ਹੋਊਗਾ ਤੇ ਉਹਦੇ ਤਹਿਤ ਜਿਹੜੀ ਅਸੀਂ ਅਗਲੀਆਂ ਕਾਰਵਾਈਆਂ ਕਰਨ ਜਾ ਰਹੇ ਆ ਮੈਂ ਬਲਦੇਵ ਸਿੰਘ ਜੀਰਾ ਨੂੰ ਕਹੂੰਗਾ ਕਿ ਉਹ ਅਗਲੀ ਕਾਰਵਾਈ ਜਿਹੜੀ ਉਹ ਸਾਰੀ ਪੂਰੀ ਡਿਟੇਲ ਦੇ ਵਿੱਚ ਤੁਹਾਨੂੰ ਉਹ ਜਾਣਕਾਰੀ ਦੇਣਾ ਮੀਟਿੰਗ ਹੋਈ ਹੈ ਜਿਹੜੀ ਸਰਕਾਰ ਧੱਕਾ ਕਰ ਰਹੀ ਹੈ ਨਵਾਂ ਸਮਾਰਟ ਮੀਟਰ ਦੇ ਨਾਮ ਤੇ ਲੋਕਾਂ ਨੂੰ ਲੁੱਟਣ ਦਾ ਰਾਹ ਬਣਾਇਆ ਜਿਹਦੇ ਵਿੱਚ ਕਿ ਉਹ ਚਿਪ ਵਾਲੇ ਮੀਟਰ ਲਾ ਕੇ ਲੋਕ ਰੀਚਾਰਜ ਕਰਾਂਗੇ ਔਰ ਐਡੀ ਫਾਸਟ ਹੋੁੰਦੇ ਆ ਉਹਦੇ ਵਿਰੋਧ ਵਿੱਚ ਅੱਜ ਪੰਜ ਜਥੇਬੰਦੀਆਂ ਨੇ ਰਲ ਕੇ ਮੀਟਿੰਗ ਕੀਤੀ ਹੈ ਤੇ ਫੈਸਲਾ ਕੀਤਾ ਕਿ 17 ਜੁਲਾਈ ਨੂੰ ਇੱਕ ਬਿਜਲੀ ਬੋਰਡ ਦੇ ਜਿਹੜੇ ਮੇਨ ਹੈੱਡਕੁਆਟਰ ਹੈ ਉਹਨਾਂ ਅੱਗੇ ਧਰਨਾ ਦੇ ਕੇ ਤੇ ਰੋਸ ਮੁਜ਼ਾਹਰਾ ਕਰਕੇ ਤੇ ਉਹਨਾਂ ਨੂੰ ਇਸ ਕਾਰਨ ਤੋਂ ਰੋਕਿਆ ਜਾਏਗਾ ਜੇ ਉਹ ਨਾ ਰੁਕੇ ਤਾਂ ਫਿਰ ਲਗਾਤਾਰ ਹੈੱਡਕੁਆਰਟਰਾਂ ਦੇ ਤੇ ਬਿਜਲੀ ਬੋਰਡ ਸਾਰੇ ਪੰਜਾਬ ਦੇ ਦਫ਼ਤਰਾਂ ਤੇ ਪਟਿਆਲੇ ਵੀ ਵਿਸ਼ਾਲ ਪੱਧਰ ਤੇ ਧੰਨ ਦਿੱਤੇ ਜਾਣਗੇ ਲੋਕਾਂ ਨੂੰ ਫੀਲ ਕਰਦੇ ਆ ਕਿ ਸਾਡੇ ਨਾਲ ਰਲੋ ਸਾਡੇ ਨਾਲ ਸਾਥ ਦਿਓ ਕਿਉਂਕਿ ਇਹ ਕਿਸਾਨੀ ਮੁੱਦਾ ਨਹੀਂ ਹੈਗਾ ਨਾ ਕਿਸਾਨ ਜਿਹੜੇ ਲੋਕਾਂ ਨੂੰ ਵਾਅਫ ਲਾਈ ਗਈ ਹੈ ਕਿ ਜਿਹੜੇ ਕਿਸਾਨ ਨੇ ਉਹ ਕਿਸਾਨ ਮੋਰਚਾ ਜਿੱਥੇ ਵੀ ਲਾ ਲੈਂਦੇ ਨੇ ਇਹ ਕਿਸਾਨਾਂ ਦਾ ਮਸਲਾ ਨਹੀਂ ਹੈਗਾ ਮਸਲਾ ਪਬਲਿਕ ਦਾ ਆਮ ਜਨਤਾ ਨੂੰ ਬਿਜਲੀ ਦੇ ਮੀਟਰਾਂ ਦਾ ਜਿਹੜਾ ਜਿਹੜੀ ਉਹਨਾਂ ਦੀ ਰੋਟੇਟ ਕਰ ਤੋਂ ਹੋਣੀ ਹੈ ਉਹਨੂੰ ਰੋਕਣ ਲਈ ਇਹ ਜਥੇਬੰਦੀਆਂ ਨੇ ਫੈਸਲਾ ਕੀਤਾ ਸੋ ਅਸੀਂ ਅਪੀਲ ਕਰਦੇ ਹਾਂ ਪੰਜਾਬ ਦੀ ਸਾਰੀ ਜਨਤਾ ਨੂੰ ਕਿ ਹੁਣ ਘਰ ਨਾ ਬੈਠਿਓ ਨਹੀਂ ਤਾਂ ਲੁੱਟੇ ਜਾਓਗੇ ਤੁਹਾਡੇ ਹਜ਼ਾਰ ਹਜ਼ਾਰ ਰੁਪਏ ਇੱਕ ਇੱਕ ਦਿਨ ਦਾ ਬਿੱਲ ਵੀ ਆਏਗਾ ਤੁਹਾਡਾ ਰੀਚਾਰਜ ਖਤਮ ਹੋ ਜਾਏਗਾ ਇਸ ਕਰਕੇ ਜ਼ਰੂਰੀ ਹੈ ਕਿ ਤੁਸੀਂ ਸਾਡਾ ਸਾਥ ਦਿਓ ਤੇ ਆ ਕੇ ਮੋਰਚੇ ਦਾ ਹਿੱਸਾ ਬਣੋ